ਹਾਂਜੀ, ਇਹਨਾਂ ਦੀ ਮਸਲੀਨ ਦੀ ਸ਼ਰਟ, ਬਾਟਮ ਕਾਟਨ ਦੀ ਆਏਗੀ, ਨਾਲ ਦੁਪੱਟਾ ਮਸਲੀਨ ਦਾ। ਇਹ ਵਾਲੇ ਏਕੇ ਟੈਕਸ ਦੇ ਕਾਟਨ ਦੇ ਸੂਟ ਆਉਣਗੇ, ਨਾਲ ਪੌਂਚਾ ਵਰਕ ਵੀ ਆਏਗਾ, ਬਾਜ਼ੂ ਵਰਕ ਵੀ ਆਏਗਾ, ਨਾਲ ਘੇਰੇ ਦੇ ਉੱਪਰ ਵਰਕ ਹੈ, ਨਾਲ ਮਸਲੀਨ ਦਾ ਦੁਪੱਟਾ। ਇਹ ਵਾਲੇ ਪਿਓਰ ਕਾਟਨ ਦੇ ਏਕੇ ਟੈਕਸ ਦੇ ਪੰਜ ਮੀਟਰ ਗੀਜ਼ਾ ਕਾਟਨ ਦੇ ਸੂਟ ਰਹਿਣਗੇ ਜੀ, ਨਾਲ ਦੁਪੱਟਾ ਫੁੱਲ ਪਿਓਰ ਦਾ ਰਹੇਗਾ, ਸ਼ਰਟ ਦੇ ਉੱਪਰ ਵਰਕ ਆਏਗਾ। ਇਹ ਵਾਲੇ ਪਿਓਰ ਕਾਟਨ ਦੀ ਸ਼ਰਟ ਦੇ ਉੱਪਰ ਰੀਅਲ ਮਿਰਰ ਵਰਕ ਹੈ ਜੀ, ਨਾਲ ਇਹਨਾਂ ਦੇ ਦੁਪ- ਜਿਹੜਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨਿੰਗ ਕੀਤੀ ਹੋਈ ਹੈ। ਕੋਈ ਵੀ ਐਕਸਟਰਾ ਚਾਰਜਸ ਨਹੀਂ ਹੈ। ਇਹ ਵਾਲੇ ਪਿਓਰ ਕਰੇਪ ਦੇ ਬ੍ਰਾਈਡਲ ਸੂਟ ਰਹਿਣਗੇ ਜੀ ਤੇ ਇਹ ਵਾਲੇ ਟੈਬੀ ਦੇ ਵਿੱਚ ਸੂਟ ਰਹਿਣਗੇ। ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਬਣਿਆ ਹੋਇਆ, ਹੈਂਡ ਪੇਂਟ, ਤੇ ਨਾਲ ਦੁਪੱਟਾ ਵੀ ਸੇਮ ਰਹੇਗਾ ਫੈਬਰਿਕ ਦੇ ਵਿੱਚ ਹੀ। ਇਹ ਵਾਲੇ ਪਿਓਰ ਕਾਟਨ ਦੀ ਸ਼ਰਟ, ਬਾਟਮ, ਦੁਪੱਟੇ ਦੇ ਉੱਪਰ ਲੈਸਾਂ ਲਗਾ ਕੇ ਉਹਨਾਂ ਨੂੰ ਡਿਜ਼ਾਈਨ ਕੀਤਾ ਹੋਇਆ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਆਪਾਂ ਘੱਟ ਰੇਟ ਦੇ ਵਿੱਚ ਵੀ ਸੂਟ ਲੈ ਕੇ ਆਏ ਹਾਂ, ਉਹਨਾਂ ਦੇ ਅੱਗੇ ਆਪਾਂ ਐਡ ਕੀਤੇ ਹੋਏ ਨੇ, ਵੀਡੀਓ ਸਕਿਪ ਨਾ ਕਰਿਓ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਾਟਨ ਦੀ ਸ਼ਰਟ, ਬਾਟਮ, ਦੁਪੱਟਾ ਕਾਟਨ ਦਾ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੇ। ਇਹਨਾਂ ਦੇ ਵਿੱਚ ਚਾਰ ਕਲਰ ਨੇ ਤੇ ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਰਹਿਣਗੇ ਜੀ, ਗੀਜ਼ਾ ਕਾਟਨ ਦੇ, ਪਿਓਰ ਏਕੇ ਟੈਕਸ ਦੇ, ਤੇ ਨਾਲ ਇਹਨਾਂ ਦੇ ਦੁਪੱਟੇ ਫੁੱਲ ਪਿਓਰ ਦੇ ਰਹਿਣਗੇ। ਸ਼ਿਪਿੰਗ ਇਹਨਾਂ ਦੀ ਵੀ ਫ੍ਰੀ ਹੈ। ਇਹ ਵਾਲੇ ਵਿਸਕੋਸ ਔਰਗੈਂਜ਼ਾ ਦੇ ਸੂਟ ਰਹਿਣਗੇ ਜੀ, ਇਹਨਾਂ ਦੇ ਵਿੱਚ ਕਲਰ ਚਾਰਟ ਦਿੱਤੇ ਹੋਏ ਨੇ। ਇਹ ਵਾਲੇ ਵਿਸਕੋਸ ਔਰਗੈਂਜ਼ਾ ਦੇ ਹੈਂਡ ਵਰਕ ਦੇ ਸੂਟ ਨੇ ਤੇ ਇਹ ਵਾਲੇ ਪਿਓਰ ਕਾਟਨ ਡਿਜੀਟਲ ਪ੍ਰਿੰਟ ਦੇ ਰਹਿਣਗੇ ਸੂਟ ਇਹ ਵਾਲਾ, ਤੇ ਸ਼ਰਟ ਦੇ ਉੱਪਰ ਵਰਕ ਆਏਗਾ। ਇਹ ਵਾਲਾ ਵੀ ਗੀਜ਼ਾ ਲੀਜ਼ੀ ਬਿਜ਼ੀ ਕਾਟਨ ਸ਼ਰਟ ਹੈਗੀ, ਨਾਲ ਬਾਟਮ ਕੈਮਰਿਕ ਕਾਟਨ ਦੀ, ਨਾਲ ਦੁਪੱਟਾ ਆਏਗਾ ਜੀ ਟਾਈ ਡਾਈ ਦਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। Thank you so much video ਦੇਖਣ ਲਈ, ਧੰਨਵਾਦ।